ਕਿਤੇ ਉਹ ਆਉਂਦਰਾ ਉਹ ਦੀ ਗੱਲ ਹੋਈ ਆ ਉਹ ਬੱਚੇ ਜਾ ਰਹੇ ਖੜੇ ਸੀਗੇ ਗਲੀ ਚ ਕੁੜੀਆਂ ਖੇਡ ਰੀਆਂ ਸੀਗੇ ਸਾਡੇ ਨਾਮ ਨਾਲ ਗਵੰਡੀ ਨੇ ਪੂਨਮ ਜਿਹੜੇ ਉਹਨਾਂ ਦਾ ਨਾਮ ਵੀ ਪੂਨਮ ਹੈ ਉਹਨਾਂ ਨੇ ਕਹਿਤਾ ਮੜ ਜਾ ਉਧਰ ਹੋ ਕੇ ਚੱਲੋ ਕਿ ਕੁੜੀਆਂ ਬੱਚੇ ਕੁੜੀਆਂ ਖੜੀਆਂ ਨੇ ਬਸ ਐਨੇ ਚ ਉਹ ਖੜ ਗਏ ਗੱਲ ਵੱਧ ਗਈ ਉਹਨਾਂ ਦੇ ਲੜਾਈ ਝਗੜਾ ਹੋ ਗਿਆ ਮੋਟਰਸਾਈਕਲ ਉਹਨਾਂ ਨੇ ਆਪਣੇ ਅੰਦਰ ਲਾ ਲਿਆ ਬਾਚੋਏ ਚਲੇ ਗਏ ਵੀ ਇਹਨਾਂ ਨੂੰ ਵੀ ਮਾਰਿਆ ਉਹਨਾਂ ਨੂੰ ਵੀ ਇਹ ਪੁਲਿਸ ਨੂੰ ਦਿਖਾਣ ਚਲੇ ਗਏ ਐਨੇ ਤੇ ਪਿੱਛੇ ਆਏ ਨੇ ਚਾਰ ਬੰਦੇ ਕਹਿੰਦੇ ਸਾਡਾ ਮੋਟਰਸਾਈਕਲ ਦੇ ਦੋ ਡੰਡੇ ਛੋਟੇ ਕਰਪਾਨਾ ਸਾਰਾ ਕੁਝ ਲੈ ਕੇ ਆਏ ਨੇ ਅਸੀਂ ਤਾਂ ਰੇਡੀ ਵਧਾਰੇ ਸੀਗੇ ਆਪਣੇ ਕੰਮ 'ਚੋਂ ਬੱਚੇ ਰੱਖਦੇ ਸੀਗੇ ਉਹਨਾਂ ਦੇਖਿਆ ਨਹੀਂ ਫਰੂਟ ਦਾ ਫਰੂਟ ਦਾ ਫਰੂਟ ਦਾ ਔਰ ਅਕਰੇ ਸੀ ਮੈਸਗੇ ਜਦੋਂ ਮੋਟਰਸਾਈਕਲ ਤੇ ਆਏ ਉਹ ਚਾਰ ਜਣੇ ਸੀਗੇ ਉਸ ਤੋਂ ਪਹਿਲਾਂ ਜਦੋਂ ਉਹ ਤਿੰਨ ਜਣੇ ਆਏ ਸੀਗੇ ਜਿੰਨ ਜਿਹੜੇ ਮੋਟਰਸਾਈਕਲ ਛੱਡ ਕੇ ਚਲੇ ਗਏ ਸੀਗੇ ਉਹ ਜਿਹੜੇ ਚਾਰ ਜਿਹੜੇ ਚਾਰ ਨੇ ਹੁਣ ਸਾਹਮਣੇ ਆਣਗੇ ਫਿਰ ਤਾਂ ਪਛਾਨ ਲਵਾਂਗੀ ਇੱਕ ਦੇ ਤਾਂ ਉਹਦੇ ਵੀ ਸੱਟ ਲੱਗੀ ਸੀ ਆਪਣਾ ਜਦੋਂ ਪਛਾਹ ਕੀਤਾ ਤਾਂ ਉਹਦੇ ਦੀਦੀ ਦੀ ਦੀ ਮਾਰ ਕਰੀ ਆ ਮੇਰਾ ਪਤੀਜਾ ਜੀ ਕਾ ਮੇਰਾ ਪਤੀਜਾ ਮੇਰੇ ਜਥਾਨੀ ਨੇ ਉਹਨਾਂ ਦੇ ਤਾਂ ਟਾਂਕੇ ਵੀ ਲੱਗੇ ਨੇ ਉਹਨਾਂ ਦੇਖਿਆ ਨਹੀਂ ਇੱਟਾਂ ਤੁਸੀਂ ਦੇਖੋ ਸਾਡੇ ਕੈਮਰੇ ਲੱਗੇ ਹੋਏ ਨੇ ਗਲੀ 'ਚ ਤੁਸੀਂ ਕੈਮਰੇ ਦੀ ਰਿਕਾਰਡਿੰਗ ਵੀ ਦੇਖ ਸਕਦੇ ਹੋ ਕਿ ਉਹਨਾਂ ਨੇ ਕਿਵੇਂ ਆ ਕੇ ਇੱਟਾਂ ਵਸਾਈਆਂ ਅਸਲ ਉਸੇ ਡੇਡੀਆਂ ਸੀਗੇ ਉਹਨਾਂ ਨੇ ਬਿਲਕੁਲ ਨਹੀਂ ਦੇਖਿਆ ਬੱਚੇ ਅਸੀਂ ਸਾਡਾ ਪਟੰਦਰ ਬਾੜੇ ਗਲੀ ਦੇ ਕਿਹੜੇ ਕਹਿੰਦਾ ਸਾਡਾ ਮੋਟਰਸਾਈਕਲ ਦੇ ਦੋ ਮੋਟਰਸਾਈਕਲ ਤਾਂ ਅਸੀਂ ਰੱਖੇ ਨਹੀਂ ਜੇ ਸਾਹਮਣੇ ਵਾਲਿਆਂ ਨੇ ਰੱਖਿਆ ਹੋਇਆ ਸੀਗਾ ਮੋਟਰਸਾਈਕਲ ਕਿਨੇ ਰੱਖਿਆ ਸਾਹਮਣੇ ਵਾਲੇ ਪਹਿਲਾਂ ਜਦੋਂ ਲੜਾਈ ਹੋਈ ਹੈ ਨਾ ਉਹਨੇ ਦੇ ਸਾਹਮਣੇ ਵਾਲਿਆਂ ਨੇ ਮੋਟਰਸਾਈਕਲ ਮੰਦਰ ਖੜਾ ਲਿਆ ਭੱਜ ਗਏ ਸੀਗੇ ਲੜਾਈ ਸਾਹਮਣੇ ਵਾਲਿਆਂ ਨਾਲ ਜਿਹੜੀ ਤੁਹਾਡੇ ਨਾਲ ਹੋਈ ਸੀ ਉਹਨਾਂ ਨਾਲ ਹੋਈ ਸੀ ਸਾਹਮਣੇ ਵਾਲਿਆਂ ਨਾਲ ਹਾਂਜੀ ਤੁਹਾਨੂੰ ਫਿਰ ਕਿਉਂ ਵਿੱਚ ਨਾ ਪਤਾ ਨਹੀਂ ਬਸ ਜਿਉ ਆਏ ਨੇ ਅਸੀਂ ਬਾਹਰ ਖੜੇ ਸੀਗੇ ਬਸ ਖੁੱਛਣ ਲੱਗ ਕੇ ਸਾਡਾ ਮੋਟਰਸਾਈਕਲ ਦੇ ਦੋ ਸੀਗਾ ਵੀ ਸਾਡੇ ਕੋ ਉਹਨੇ ਚੋਨਾਂ ਲੈ ਡੰਡੇ ਕੱਢ ਲੈ ਕਰ ਪਾਨਾ ਕੱਢ ਲਿਆ ਥੋੜੇ ਪਰਿਵਾਰ ਤੋਂ ਬਣਾਉਂਦੇ ਕਿ ਮੱਥੜਾ ਹਾਂਜੀ ਉਹ ਗਲੀ ਚਾਹ ਦੁੱਧ ਲੈਣ ਜਾ ਰਹੇ ਸੀਗਾ ਲੜਕਾ ਇਹਨੂੰ ਵੀ ਦੇਖੋ ਉਹਨਾਂ ਨੇ ਦੇਖਿਆ ਨਹੀਂ ਕਿਤੇ ਪੈ ਰਹੇ ਨੇ ਦੁੱਧ ਲੈਣ ਜਾ ਰਹੇ ਸੀਗਾ ਲੜਕਾ ਇਹ ਦੇਖ ਲੈ ਟੋਟਲ ਕਿੰਨੇ ਕਿ ਜਗੇ ਸੀਗੇ ਜਦੋਂ ਮੋਟਰਸਾਈਕਲ ਤੇ ਇਹਨੇ ਚਾਰ ਜਨੇ ਸੀਗੇ ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ ਤਿੰਨ ਸੀਗੇ ਜਦੋਂ ਆਏ ਸੀਗੇ ਜਿਨ੍ਹਾਂ ਨੂੰ ਅਸੀਂ ਕਿਹਾ ਸੀਗਾ ਵੀ ਬੱਚੇ ਖੇਡ ਰਹੇ ਨੇ ਥੋੜਾ ਹੋਲੀ ਚਲਾ ਲਓ ਬਿਕੜੀਆਂ ਉਹ ਚਾਰ ਉਹ ਚਾਰ ਨਹੀਂ ਉਹ ਨਹੀਂ ਉਹ ਹੋਰ ਸੀਗਾ ਹੋਰ ਹਾਂਜੀ ਦੇਵ ਸ਼ੀਸ਼ਾ ਜੀ ਕੀ ਗੱਲ ਕਹਿੰਦੇ ਮਗਰ ਇਹਨੇ ਸੱਟ ਇਹ ਬੰਦੇ ਗਲੀ ਚ ਨੰਗਦੇ ਆ ਰਹੇ ਸੀ ਜਵਾਕ ਖੇਡਦੇ ਹੋਏ ਸੀ ਧੀਆਂ ਪੈਣਾ ਜੀ ਉਹ ਮੋਟਰਸਾਈਕਲ ਜਾ ਰਹੀ ਸੀ ਚਾਰਜ ਨਹੀਂ ਸੀ ਪਹਿਲਾਂ ਹੀ ਸਟਾਰਟਿੰਗ ਚ ਰਹੀ ਸੀ ਕੋਈ ਆਣਨੇ ਕਿ ਉਹਨੂੰ ਕਿਹਾ ਸੀ ਵੀ ਹੌਲੀ ਚਲਾ ਵੀਰੇ ਵੀ ਕੁੜੀਆਂ ਖੇਡਦੀਆਂ ਵੀ ਆ ਨੇ ਜਵਾਕ 60 ਕਿ ਟ ਵੱਜੂਗੀ ਉਹਨਾਂ ਕਹਿੰਦੇ ਵੀ ਆਹ ਤੈਨੂੰ ਦੱਸਾਂ ਪਤਾ ਠੀਕ ਹੈ ਵੀ ਵੀਰੇ ਲੰਘ ਜਾ ਉਹ ਆ ਕੇ ਲੜ ਪਈ ਆ ਕੇ ਉਹ ਜਿਹਨਾਂ ਲੜਾਈ ਹੋਈ ਸੀ ਉਹਨਾਂ ਨੇ ਉਹਨਾਂ ਦਾ ਮੋਟਰਸਾਈਕਲ ਖੋਲਿਆ ਤੇ ਉਹ ਭੱਜ ਗਏ ਸੀ ਉਹਨਾਂ ਨਾਲ ਕਿਹਦੇ ਨਾਲ ਹੋਈ ਸੀ ਸਾਡੇ ਸਾਹਮਣੇ ਗਵਾਂਡੀ ਸੀ ਉਹਨਾਂ ਨਾਲ ਲੜਾਈ ਨਾਲ ਮੋਹਿਤੀ ਮੋਹਿਤੀ ਤੁਹਾਨੂੰ ਜੋ ਮੁੱਟਿਆ ਅਸੀਂ ਮਾਂ ਤੇ ਆਪ ਰੇੜੀ ਲੈ ਕੇ ਆ ਰਹੇ ਸੀ ਘਰੇ ਆਪਣੀ ਉਹਨਾਂ ਨੇ ਆ ਕੇ ਰੋਕ ਲਈ ਗੱਲਬਾਤ ਕਰਨ ਲੱਗ ਗਏ ਉਹ ਇਕੱਠੇ ਜਾਣੇ ਸੀ ਅਸੀਂ ਦੋਏ ਨੇ ਬਾਹਰ ਸੀ ਗਏ ਉਹਨੇ ਅਸੀਂ ਗੱਲ ਕਰਦੇ ਸੀ ਇੰਨਾ ਜਿਉਂ ਉਹਨਾਂ ਨੇ ਖਪਰਾ ਕੱਢ ਕੇ ਹੀ ਮਾਰਨਾ ਸ਼ੁਰੂ ਕਰ ਦਿੱਤੇ ਸਾਡੇ ਮੇਰੇ ਭਾਈ ਤਾਂ ਸਿਰ ਪਾੜਤਾ ਸੀ ਮੇਰੀ ਮਾਤਾ ਫਿਰ ਪਾੜਤਾ ਮੈਂ ਡੈਡਲ ਛੱਟ ਬੱਜੇ ਅਸੀਂ ਮੰਗ ਕਰਦੇ ਹਾਂ ਕਿ ਕਾਰਵਾਈ ਹੋਵੇ ਤੇ ਇਨਸਾਫ ਮਿਲੇ ਵੀ ਅੱਗੇ ਕਿਸੇ ਨਾਲ ਨਾ ਹੋਈਏ ਤੁਸੀਂ ਕੀ ਕਹਿੰਦੇ ਹੋ ਮੈਂ ਹੀ ਆਪਣੀ ਦੁਕਾਨ ਰੈਂਟ ਤੇ ਲੱਤੀ ਹੈ ਨਾਈ ਦਾ ਕੰਮ ਕਰਦੀ ਹੈ। ਜਿਹਨ ਨੂੰ ਪਛਾਣਦੇ ਹੋ ਕੋਈ ਨਹੀਂ ਮੈਨੂੰ ਹੀ ਇੰਨਾ ਯਾਦ ਨਹੀਂ ਹੈਗਾ ਹੀ ਮੇਰਾ ਸਿਰ ਭਾਰਦਾ ਸੀ ਮੈਨੂੰ ਕੋਈ ਇੰਨਾ ਦੇਖਿਆ ਨਹੀਂ ਤੇ ਆਵਾਜ਼। ਉਹ ਸ਼ਕਲ ਤੋਂ ਪਹਿਲਾਂ ਕਦੇ ਮੈਨੂੰ ਮੈਂ ਹੀ ਉਹਨਾਂ ਨੂੰ ਇੱਕ ਤਾਂ ਆਪਣੇ ਹੀ ਹੋ ਜਾਂਦੇ ਨੇ ਰੇਲਵੇ ਸਟੇਸ਼ਨ ਦੇ ਕੋਲੋਂ ਦੇਖਿਆ ਹੀ ਇੱਕ ਆਪਣੇ ਪਾਸ ਹਸਪਤਾਲ ਕੋਲੋਂ ਅੱਗੇ ਆ ਕੇ ਦੇਖਿਆ ਹੀ। ਉਹ ਵੀ ਜਿਹੜੀ ਉਹਨੂੰ ਹਸਪਤਾਲ ਚ ਆਈ ਉਦੋਂ ਆ ਗਈ ਮੈਂ ਉਹ ਕੋਟੇ ਮਾਰ ਕੇ ਇੱਕ ਉਹਨੇ ਹਾਂਜੀ ਆਈ ਹਸਪਤਾਲ ਦੇ ਬਾਹਰ ਹੀ। ਹਾਂਜੀ ਉਹਨਾਂ ਸਪੈਸ਼ਲ ਆ ਕੇ ਪੁੱਛ ਕੇ ਥੱਪੜਾ ਮਾਰ ਕੇ ਚੈਨਲ ਤੇ ਨਹੀਂ ਆਨੇ ਸੀ ਤੁਹਾਨੂੰ ਪੁੱਛਿਆ ਨਹੀਂ ਤੁਸੀਂ ਪੁੱਛਿਆ ਨਹੀਂ ਕਿ ਫੁੱਟਬਾਲ ਰਾਈਟਾ ਤੁਹਾਡੀ ਗਵਾਂਡੀਆ ਵਾਲਾ ਸਾਨੂੰ ਨਹੀਂ ਹੁਣ ਕਿਸੇ ਦੱਤ ਮਾਰਨ ਦੀ ਸ਼ੁਰੂ ਕੀਤੀ ਹੈ ਹਸਤਾਲ ਦੇ ਬਾਹਰ ਤੁਹਾਡੇ ਤੋਂ ਕੋਈ ਹੋਰ ਕਿਸੇ ਨਾਲ ਲੜੀ ਨਹੀਂ ਨਹੀਂ ਕੱਲਾ ਮੇਰੇ ਕੋਲ ਮੈਂ ਅਸਿਹੜ ਤੋਂ ਆਪਣਾ ਫੋਨ ਆਇਆ ਮਨਸ਼ੀਰ ਥਾਣਾ ਤੁਹਾਡੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਛੱਟਾ ਮਾਰੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਲੇਡੀ ਬਿੰਦੂ ਉਹਨਾਂ ਦਾ ਹਸਬੰਦ ਜੈ ਪ੍ਰਕਾਸ਼ ਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਤੇ ਵੈਦ ਇਹ ਹਸਪੀਟਲ ਆਮਰਜੈਂਸੀ ਐਡਮਿਟ ਹੋਏ ਨੇ ਠੀਕ ਹੈ ਨਾ ਜੀ ਇੱਥੇ ਅਸੀਂ ਪਹੁੰਚਿਆ ਪੜਤਾਲ ਕਰ ਰਹੇ ਹਾਂ ਜੈਸੀ ਵੀ ਮناسب ਕਾਰਵਾਈ ਹੋਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਲੱਗਿਆ ਪਤਾ ਕੌਣ ਸੀ ਜਿਹੜੇ ਕਤਲ ਨਹੀ ਜੀ ਹਜੇ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਮੰਨਿਆ ਦਾ ਪਤਾ ਲੱਗਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕਰਾਂਗੇ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਇਹ ਨੰਗੇ ਯਾਰਿਆ ਸੀਗਾ ਜੀ ਮੁੰਡੇ ਕਹਿੰਦੇ ਪਤਾ ਲੱਗਿਆ ਇਹ ਹੈ ਵੀ ਨੰਗੇ ਯਾਰੇ ਦੀ ਲੇੜੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰਸਾਈਕਲ ਕਿਉਂ ਚਲਾ ਰਹੇ ਹੋ ਬਸ ਇੰਨੀ ਗੱਲ ਦੇ ਉੱਤੇ ਹੀ ਉਹਨ ਇਨ੍ਹਾਂ ਦੀ ਆਪਸ ਵਿੱਚ ਖੇਬੜ ਹੋ ਗਈ ਤੇ ਜਿਨ੍ਹਾਂ ਨਾਲ ਹੋਈ ਹੈ ਜਿਹੜੀ ਲੇੜੀ ਨੇ ਕਿਹਾ ਸੀ ਉਹਨਾਂ ਦੇ ਗਵਾਨੀਆਂ ਨੇ ਛੱਟਾ ਮਾਰੀਆਂ ਨੇ ਨਾ ਕੀ ਉਹਨਾਂ ਨੇ ਜੀ ਬਾਕੀ ਪੜਤਾਲ ਚੱਲ ਰਹੀ ਹੈ ਜੈਸੀ ਕਾਰਵਾਈ ਅੱਗੇ ਆਉਗੀ ਅਮਲ ਦੇ ਵਿੱਚ ਜਾਂਦੀ ਟੋਟਲ ਕਿੰਨੇ ਜਣੇ ਨੇ ਗਰੇਂਦਰ ਯੰਦਰਾ ਇਸ ਟਾਈਮ ਜੀ ਚਾਰ ਜਾਨੀ ਨਹੀਂ